ਮਾੜੀ ਤੇ ਗੁੰਡਾਂਸਰਾਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਲੁਧਿਆਣਾ ਧਿਆਤੀ ਦੇ ਥਾਣਾ ਸੁਧਾਰ ਵਿਖੇ ਸਾਨੂੰ ਮੁਖਵਰ ਖਾਸ ਤੋਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਸੁਖਦੀਪ ਸਿੰਘ ਸਨ ਉਹ ਜਸਵਿੰਦਰ ਸਿੰਘ ਜੋ ਕਿ ਗੋਂਦਵਾਲ ਪਿੰਡ ਦਾ ਰਹਿਣ ਵਾਲਾ ਉਹ ਇਸ ਕੋਲ ਨਜਾਇਜ਼ ਹਥਿਆਰ ਹਨ ਜੋ ਇਸ ਟਾਈਮ ਸੁਧਾਰ ਥਾਣੇ ਦੀ ਏਰੀਆ ਵਿੱਚ ਆਪਣੀ ਹੰਡਾ ਸਿਟੀ ਗੱਡੀ ਤੇ ਘੁੰਮ ਰਿਹਾ ਉਹ ਜਿਸ ਇਨਫੋਰਮੇਸ਼ਨ ਦੇ ਤਹਿਤ ਐਸ ਐਚ ਓ ਸੁਧਾਰ ਦੇ ਉਹਨਾਂ ਦੀ ਟੀਮ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਇਸ ਨੂੰ ਕਾਬੂ ਕੀਤਾ ਗਿਆ ਇਸ ਕੋਲੋਂ ਜਦੋਂ ਅਸੀਂ ਤਲਾਸ਼ੀ ਲਈ ਤਾਂ ਹਾਂਡਾ ਸਿਟੀ ਗੱਡੀ ਨੰਬਰ PP13 AW1571 ਇਸ ਵਿੱਚੋਂ ਸਾਨੂੰ ਇਸ ਕੋਲੋਂ ਇੱਕ 315 ਬੋਰ ਦਾ ਦੇਸੀ ਕੱਟਾ ਤੇ ਇੱਕ ਜੰਦਾ ਕਾਰਤੂਸ ਬਰਾਮਦ ਹੋਇਆ ਜਿਸ ਤੋਂ ਬਾਅਦ ਅਸੀਂ ਜਾਬ ਤੇ ਸਹਿਤ ਇਹਨੂੰ ਅਰੈਸਟ ਕਰਕੇ ਇਸ ਦੇ ਖਿਲਾਫ ਮੁਕੱਦਮਾ ਨੰਬਰ 122 ਅਧੀਨ ਧਾਰਾ 25 ਆਮ ਜਨ ਦੇ ਤਹਿਤ ਦਰਜ ਕੀਤਾ ਇਸ ਦੀ ਪੁਸ਼ਕਿਸ਼ ਦੇ ਵਿੱਚ ਸਾਹਮਣੇ ਆਇਆ ਕਿ ਇੱਕ ਨਜਾਇਜ਼ ਜੋ ਵੈਪਨ ਹੈ ਜਿਸ ਨੂੰ ਲੈ ਕੇ ਘੁੰਮ ਰਿਆ ਸੀ ਇਸ ਦੀ ਆਮ ਲੋਕਾਂ ਨਾਲ ਹੋਰ ਦੁਸ਼ਮਣੀ ਵੀ ਹੈ ਤੇ ਇਸ ਦਾ ਪਿਛੋਕੜ ਕ੍ਰਿਮਿਨਲ ਰਿਪੋਰਟ ਚੈੱਕ ਕੀਤਾ ਗਿਆ ਉਹ ਵੀ ਮਾੜਾ ਹੈ ਇਸ ਦੇ ਖਿਲਾਫ ਪਹਿਲਾਂ ਵੀ ਸੁਧਾਰ ਥਾਣੇ ਵਿੱਚ ਇਹ 50/25 ਮਕਦਮਾ ਦਰਜ ਕੀਤਾ ਗਿਆ ਸੀ ਜਿਸ ਵਿੱਚ ਇਹ ਪਟ્રોલ ਪੰਪ ਤੋਂ ਤੇਲ ਪਵਾ ਕੇ ਬਿਨਾ ਪੈਸੇ ਦਿੱਤੇ ਉਥੋਂ ਲੁੱਟ ਕਰਕੇ ਭੱਜਿਆ ਸੀ ਜਿਸ ਤੋਂ ਬਾਅਦ ਇਹਨੂੰ ਅਰੈਸਟ ਕਰਕੇ ਉਸ ਮਕਦਮੇ ਵਿੱਚ ਵੀ ਗ੍ਰਿਫਤਾਰ ਕੀਤਾ ਸੀ ਹੁਣ ਦੁਬਾਰਾ ਫੇਰ ਇਸ ਕੋਲ ਵੈਪਨ ਹੀ ਬਰਾਮਦ ਹੋਇਆ ਹੈ ਤੇ ਇਸ ਦੇ ਤਹਿਤ ਕਾਰਵਾਈ ਕਰਦੇ ਉਸ ਤੇ ਅਸੀਂ ਪਰਚਾ ਦਰਜ ਕੀਤਾ ਵਾ ਅੱਜ ਇਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ ਪੇਸ਼ ਕਰਕੇ ਡਿਟੇਲ ਦੇ ਵਿੱਚ ਹੋਰ ਰਿਮਾਂਡ ਲਿਆ ਜਾਊਗਾ ਤਾਂ ਕਿ ਇਸ ਨੂੰ ਅਸੀਂ ਢੁਗਾਈ ਨਾ ਪੁੱਛਿਸ਼ ਕਰ ਸਕੀਏ ਕਿ ਕਿਸ ਜਗ੍ਹਾ ਤੋਂ ਇਹ ਵੈਪਨ ਲੈ ਕੇ ਆਇਆ ਵਾ ਉਸ ਦਾ ਬੈਕਵਰਡ ਲਿੰਕੇਜਸ ਫੋਲੋ ਕਿੱਥੇ ਜਾਣਗੇ ਤੇ ਕਿਸ ਕੰਮ ਨੂੰ ਕਰਨ ਲਈ ਇਹ ਨਿਕਲ ਕੰਮ ਕਰਨ ਲਈ ਇਸਨੇ ਵੈਪਨ ਆਪਣੇ ਕੋਲ ਰੱਖਿਆ ਸੀ ਜੋ ਕਿ ਰਿਮਾਂਡ ਦੌਰਾਨ ਹੋਰ ਵੀ ਸਾਨੂੰ ਉਮੀਦ ਆ ਇਸ ਕੋਲੋਂ ਹੋਰ ਵੀ ਰਿਕਵਰੀ ਹੋ ਸਕਦੀ ਹੈ